ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਸਿਵਲ ਲਾਈਨ ਨੂੰ ਧਰਮਸ਼ਾਲਾ ਨੇੜੇ ਸਟੇਸ਼ਨ ਤੋਂ ਇੱਕ ਡੈੱਡ ਬਾਡੀ ਮਿਲਣ ਦੀ ਸੂਚਨਾ ਪ੍ਰਾਪਤ ਹੋਣ ਤੇ ਤੁਰੰਤ ਮੁਕੱਦਮਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕੀਤੀ ਗਈ। ਜਾਂਚ ਦੌਰਾਨ ਪਤਾ ਲੱਗਾ ਕਿ ਮ੍ਰਿਤਕ ਮਹਿਲਾ ਮਹਾਰਾਸ਼ਟਰ ਦੀ ਰਹਿਣ ਵਾਲੀ ਸੀ ਤੇ ਉਹ ਇੱਥੇ ਇੱਕ ਵਿਅਕਤੀ ਨਾਲ ਹੋਟਲ ਵਿੱਚ ਰਹਿ ਰਹੀ ਸੀ। ਅੱਗੇ ਤਫਤੀਸ਼ ਕਰਦੇ ਹੋਏ ਉਸ ਵਿਅਕਤੀ ਦੀ ਪਹਿਚਾਣ ਕੀਤੀ ਗਈ, ਜਿਸ ਬਾਰੇ ਜਾਣਕਾਰੀ ਮਿਲੀ ਕਿ ਉਸਨੇ ਵੀ ਆਤਮ ਹੱਤਿਆ ਕਰ ਲਈ ਹੈ। ਇਸ ਦੇ ਬਾਵਜੂਦ ਪੁਲਿਸ ਵੱਲੋਂ ਮਾਮਲੇ ਦੀ ਹਰ ਪੱਖੋਂ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। AV Punjab News ਦੀ ਖਾਸ ਰਿਪੋਰਟ।
ਰੀਸੈਂਟਲੀ 9/12 ਨੂੰ 2025 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਡੈੱਡ ਬੋਡੀ ਸਾਨੂੰ ਦੱਸਿਆ ਗਿਆ ਕਿ ਵਾਸ ਰਿਕਵਰਡ ਫਰੋਮ ਜਿਹੜੀ ਧਰਮਸ਼ਾਲਾ ਨੀਅਰ ਰੇਲਵੇ ਸਟੇਸ਼ਨ, ਤੇ ਤੁਰੰਤ ਹੀ police teams got active and ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਨੂੰ ਪ੍ਰੀਲਿਮਿਨਰੀ ਇਨਕੁਆਇਰੀ 'ਚ ਲੱਗਿਆ ਕਿ ਕੁਝ ਸਟ੍ਰੈਂਗੂਲੇਸ਼ਨ ਦੇ ਸਾਈਨਸ ਜਾਂ ਫਿਰ ਆਪਸੀ ਤਕਰਾਰ ਦੇ ਸਾਈਨ ਉੱਥੇ ਨਜ਼ਰ ਆ ਰਹੇ ਸੀ। ਤਾਂ ਸਵਿਫਟਲੀ ਅਸੀਂ ਇਹਦੇ ਵਿੱਚ ਮਰਡਰ ਦਾ ਕੇਸ ਰਜਿਸਟਰ ਕੀਤਾ FIR number 222 ਦੇ ਵਿੱਚ ਤੇ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਆਪਾਂ ਸ਼ੁਰੂ ਕੀਤੀ, ਜਿਹਦੇ 'ਚ ਕੀ ਪਾਇਆ ਗਿਆ, ਇੱਕ ਲੇਡੀ ਅਰਾਊਂਡ 35 ਇਅਰਸ ਪਲੱਸ ਦੀ ਏਜ ਦੀ, ਸਰੀਤਾ ਸੋਨਕਰ, ਜਿਹੜੀ ਕਿ ਰੈਜ਼ੀਡੈਂਟ ਆਫ ਥਾਣੇ ਮਹਾਰਾਸ਼ਟਰ ਦੀ ਰਹਿਣ ਵਾਲੀ ਹੈ, ਉਹਦੀ ਇਹ ਡੈੱਡ ਬੋਡੀ ਰਿਕਵਰ ਸਾਨੂੰ ਹੋਈ। ਫਰਦਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਹਦੇ ਨਾਲ ਇੱਕ ਹੋਰ ਲੜਕਾ ਸੀ ਅਰਾਊਂਡ 30 32 ਇਅਰਸ ਏਜ ਪਲੱਸ, ਜਿਹਦਾ ਕਿ ਨਾਮ ਅਕਸ਼ੇ ਰਾਠੌਰ ਸੀ, ਬਟ ਉਹਨੇ ਕੋਈ ਗਲਤ ਆਈਡੀ ਦੇ ਕੇ ਗਣੇਸ਼ ਸੋਨਕਰ ਦੇ ਨਾਮ ਤੇ ਇਹ ਆਪਸ 'ਚ ਇੱਥੇ ਰਹਿ ਰਹੇ ਸੀ ਕੁਝ ਦਿਨਾਂ ਤੋਂ, ਤੇ afterwards this dead body was found. ਤੇ ਇਹਦੇ ਤੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਦੋਂ ਅਸੀਂ ਇਹਦੇ ਤੇ ਫੋਲੋ ਅਪ ਕੀਤਾ ਇਸ ਨੂੰ, ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਦਿਸ ਪਰਸਨ ਜਿਹੜਾ ਸੀਗਾ ਅਕਸ਼ੇ ਰਾਠੌਰ, ਇਹਨੇ ਵੀ ਸੁਸਾਈਡ ਕਮਿਟ ਕਰ ਲਈ ਰੇਲਵੇ ਟਰੈਕਸ ਤੇ ਜਾ ਕੇ ਨੀਅਰ ਜੰਡਿਆਲਾ। ਤੇ ਫਿਰ ਵੀ ਅਸੀਂ ਫਰਦਰ ਵੈਰੀਫਾਈ ਇਹਦੇ ਵਿੱਚ ਕਰ ਰਹੇ ਹੈਗੇ ਹਾਂ ਜੀ, investigation is still on. ਮੈਂ ਤੁਹਾਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਸੇਫ ਐਂਡ ਸਿਕਿਉਰ ਐਨਵਾਇਰਮੈਂਟ ਅਸੀਂ ਕ੍ਰੀਏਟ ਕਰਨ ਲਈ ਵਚਨਬੱਧ ਹਾਂ ਤੇ ਕੋਈ ਵੀ ਤਰ੍ਹਾਂ ਦੀ, ਕਿਸੇ ਵੀ ਤਰ੍ਹਾਂ ਦੀ ਪੈਨਿਕ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜੇ ਰਿਊਮਰ ਮੌਂਗਰਿੰਗ ਤੋਂ ਸਾਨੂੰ ਬਚਣਾ ਚਾਹੀਦਾ ਹੈ ਤੇ we are fully committed for the safety of all of you. Thank you.
Never stop, I'll get it if I want it. Gotta make to myself a promise. I won't.